ਅਜਕਨੀਆਂ ਕੇ ਬਾਂਗਰ ਵਿਖੇ ਵੀਰ ਕਾ ਮਿਲਕ ਪਲਾਂਟ ਅਤੇ ਕੈਟਲ ਫੀਲਡ ਪਲਾਂਟ ਆਊਟਸੋਰਸ ਮਜ਼ਮਾ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਜ਼ਬਰਦਸਤ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਉਪਰੋਧ ਕੀਤੀ ਚਮਕੇ ਨਾਰੀ ਬਾਜੀ ਮੰਗਾਂ ਨਾਮਨ ਤੱਕ ਝੰਗਰਛ ਰਹੇਗਾ ਜਾਰੀ ਕਿਹਾ ਪੰਜਾਬ ਪ੍ਰਧਾਨ ਨੇ ਅਜਕਨੀਆਂ ਕੇ ਬਾਂਗਰ ਵਿਖੇ ਵੀਰ ਕਾ ਮਿਲਕ ਅਤੇ ਕੈਟਲ ਫੀਲਡ ਪਲਾਂਟ ਆਊਟਸੋਰਸ ਦੇ ਮਜ਼ਮਾ ਵੱਲੋਂ ਦਿੱਤੇ ਗਏ ਰੋਸ ਤੱਨੇ ਵਿੱਚ ਜੋ ਪਹਿਲਾ ਦਿਨ ਸੀ ਉਸ ਵਿੱਚ ਸੂਬਾ ਪ੍ਰਧਾਨ ਸੁਖਜੀਤ ਸਿੰਘ ਹਰਦੋ ਚੰਡੇ ਸੂਬਾ ਪ੍ਰਧਾਨ ਜਗਜੀਤ ਸਿੰਘ ਸੀਨੀਅਰ ਮੀਤ ਪ੍ਰਧਾਨ ਅਪਤੇਜ ਸਿੰਘ ਜਿਤਨ ਸਿੰਘ ਪੰਨੋਟ ਚੰਨਛਕਤ ਗੁਰਪਾਲ ਸਿੰਘ ਬਲਜੀਤ ਸਿੰਘ ਹਰਚੰਦ ਸਿੰਘ ਕਲਸੀ ਜਸਵੰਤ ਸਿੰਘ ਅਮਰਪਾਲ ਸਿੰਘ ਜਸਤੇਵ ਸਿੰਘ ਬੂਟਾ ਸਿੰਘ ਸਿਮਰਨਪ੍ਰੀਤ ਸਿੰਘ ਸਮੀਤ ਵੱਡੀ ਗਿਣਤੀ ਵਿੱਚ ਯੂਨੀਅਨ ਦੇ ਆਗੂ ਅਤੇ ਵਰਕਰ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਅਤੇ ਮਿਲਕ ਫੀਲਡ ਦੇ ਚੇਅਰਮੈਨ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਲੜੇ ਲਾਏ ਜਾ ਰਹੇ ਹਨ ਪਰ ਅਜੇ ਤੱਕ ਇੱਕ ਵੀ ਉਹਨਾਂ ਦੀ ਮੰਗ ਨਹੀਂ ਪੂਰੀ ਕੀਤੀ। ਇਸ ਮੌਕੇ ਪੰਜਾਬ ਸਰਕਾਰ ਨੂੰ ਤੋਂ ਨਾ ਜ਼ਬਰਦਸਤ ਨਾਰੀ ਬਾਜੀ ਕੀਤੀ ਅਤੇ ਨਾਲ ਹੀ ਉਹਨਾਂ ਨੇ ਮੈਨੇਜਮੈਂਟ ਅਤੇ ਮਿਲਕ ਫੀਲਡ ਦੇ ਚੇਅਰਮੈਨ ਵਿਰੁੱਧ ਵੀ ਜ਼ਬਰਦਸਤ ਨਾਰੀ ਬਾਜੀ ਕਰਦੇ ਹੋਏ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਲਈ ਇਤਨੂੰ ਤਨ ਜੋ ਮੀਵਾਰਨ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਦ ਤੱਕ ਉਹਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ ਉਹਨਾਂ ਨੇ ਕਿਹਾ ਕਿ ਅੱਜ ਰੋਸਤਰਨੀ ਦਾ ਪਹਿਲਾ ਦਿਨ ਹੈ ਤੇ ਆਉਣ ਵਾਲੇ ਦੋ ਦਿਨਾਂ ਵਿੱਚ ਵੀ ਇਹ ਰੋਸਤਰਨੀ ਚਾਰੀ ਰਹਿਣਗੇ ਗੁਰਦਾਬਾਹ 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 ਮੇਰਾ ਨਾਮ ਜਗਜੀਤ ਸਿੰਘ ਆ ਜੀ ਕੈਟਲ ਫੀਡ ਪਲਾਂਟ ਘਣੀਏ ਕੇ ਬਸੜ ਆਊਟਸੋਰਸਡ ਰਾਜਮ ਜਮੀਨ ਦਾ ਪ੍ਰਧਾਨ ਕੋਈ ਵੀ ਪ੍ਰੋਗਰਾਮ ਅੱਜ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਵੇਰਕਾ ਦੇ ਆਧਾਰੇ ਨੇ ਜਿੰਨੇ ਵੀ ਪਲਾਂਟ ਨੇ ਹਰ ਜ਼ਿਲ੍ਹੇ ਦੇ ਵਿੱਚ ਉੱਥੇ ਅੱਜ ਆਊਟਸੋਰਸ ਮੁਲਾਜ਼ਮਾਂ ਵੱਲੋਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਵਾਸਤੇ ਅੱਜ ਧਰਨਾ ਪ੍ਰਦਰਸ਼ਨ ਤਿੰਨ ਦਿਨ ਦਾ ਜਿਹੜਾ ਲੀਕਿਆ ਵਾ 6 7 ਤੇ 8 ਤਿੰਨ ਦਿਨ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਉਹਦੇ ਤਹਿਤ ਅੱਜ ਕਣੀ ਹੈ ਕਿ ਪਾਂਗੜਾ ਪਲਾਂਟ ਦੇ ਵਿੱਚ ਵੀ 100% ਕੀਤੀ ਦੇ ਨਾਲ ਆਊਟਸੋਰਸ ਵਰਕਰਾਂ ਨੇ ਹਾਜ਼ਰੀ ਭਰੀ ਸਭ ਤੋਂ ਪਹਿਲੀ ਮੰਗ ਸੀ ਸਾਡੀ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਇਹ ਵਿਪੱਖ ਇਸ ਭਾਗਾ ਦੇ ਵਿੱਚ ਸ਼ਾਮਲ ਕੀਤੇ ਜਾਣ ਵਰਕਰ ਜਿੰਨੇ ਵੀ ਔਰਤਾਂ ਤੇ ਕੰਮ ਕਰ ਰਹੇ ਆ। ਦੂਸਰੀ ਸਾਡੀ ਮੰਗ ਹੈਗੀ ਜਿਹੜੀਆਂ ਸਾਡੀਆਂ ਐਸਆਰ ਬਣਾਈਆਂ ਜੀ 1 2023 ਨਵੇਂ ਰੂਲ ਬਣਾ ਦਿੱਤੇ ਮਿਲਕ ਫੈਟ ਦੇ ਵਿੱਚ ਪੁਰਾਣੇ ਰੂਲਾ ਨੂੰ ਖਤਮ ਕਰਕੇ ਉਹਦੇ ਵਿੱਚ ਨਾ ਸਾਡੀਆਂ ਡਰਾਈਵਰ ਮਾਲੀ ਸਿਕਿਉਰਟੀ ਤੇ ਸਲੀਪਰਾਂ ਦੀ ਤੇ ਸੀਵਨ ਬੈਂਕ ਦੀਆਂ ਪੋਸਟਾਂ ਸਾਡੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਉਸ ਪੋਸਟਾਂ ਨੂੰ ਵੀ ਮੁੜ ਬਹਾਲ ਕਰਨ ਵਾਸਤੇ ਅੱਜ ਜਿਹੜਾ ਜਿਹੜਾ ਤਰਨਾ ਲਿਖਿਆ ਗਿਆ ਵਾ। ਤੀਸਰੀ ਮੰਗ ਸ੍ਰੀ ਘਾਟ ਸਾਡੇ ਘਟ ਪੜੇ ਲਿਖਿਆ ਨੂੰ ਤਰੱਕੀ ਦਿੱਤੀ ਜਾਵੇ ਜਿਹੜੇ ਬੰਦੇ ਆਪਰੇਟਰ ਕੰਮ ਕਰ ਰਹੇ 15 15 20 20 ਸਾਲ ਤੋਂ ਉਹਨੂੰ ਸਾਡੀ ਤਰੱਕੀ ਦਿੱਤੀ ਜਾਵੇ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਹੋਣ ਤੋਂ ਬਾਅਦ ਮੈਨੇਜਮੈਂਟ ਵੱਲੋਂ ਰਿਸਪਾਂਸ ਜਿਹੜਾ ਜ਼ੀਰੋ ਹੈਗਾ ਤੇ ਮਿਲਕ ਫੈਟ ਐਮਟੀ ਰਾਹੁਲ ਗੁਪਤਾ ਸ੍ਰੀ ਰਾਹੁਲ ਗੁਪਤਾ ਜੀ ਵੱਲੋਂ ਸਾਨੂੰ ਸ਼ਰੇਆਮ ਧਮਕੀ ਦਿੱਤੀ ਗਈ ਆ ਕਿ ਜੋ ਵੀ ਤੁਸੀਂ ਧਰਨਾ ਲਾਓਗੇ ਤੇ ਤੁਹਾਡੇ ਦੇ ਕਰਾਵਾਂਗੇ ਪਰਚੇ ਤੇ ਤੁਹਾਨੂੰ ਛੁਟਾ ਕੇ ਜੇਲਾ ਦੇ ਵਿੱਚ ਜੂਨੀਅਨ ਨੇ ਫੈਸਲਾ ਕੀਤਾ ਕਿ ਆਪਾਂ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੀ ਰਹਿ ਲਈਏ ਕਿਸਾਨ ਜਥੇਬੰਦੀਆਂ ਦਾ ਵੀ ਸਾਨੂੰ ਸਹਿਯੋਗ ਲਈਏ ਫਿਰ ਐਸਕੇਐਮ ਦੀ ਸੂਚੀ ਕਿਸਾਨ ਜਥੇਬੰਦੀਆਂ ਦੇ ਨਾਲ ਆਪਾਂ ਮੰਗ ਪੱਤਰ ਦਿੱਤੇ ਸਾਡੇ ਵਿੱਚ ਕਿਸਾਨ ਜਥੇਬੰਦੀਆਂ ਦੀਆਂ ਪਹੁੰਚੀਆਂ ਨੇ ਤੇ ਜਿਹੜੀ ਸਾਡੀ ਆਊਟਸੋਰਸ ਦੀ ਗਿਣਤੀ ਆ ਪਲਾਟ ਦੇ ਅੰਦਰ ਹੀ ਗੱਡੀਆਂ ਵੀ ਖਲੋਤੀਆਂ ਰਹੇ ਸਾਡੇ ਡਰਾਈਵਰ ਵੀ ਕੋਈ ਗੱਡੀ ਲੈ ਕੇ ਨਹੀਂ ਗਏ ਆਪਣੀਆਂ ਪੋਸਟਾਂ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਗੱਡੀਆਂ ਵੀ ਬਾਹਰ ਹੀ ਖਲ੍ਹਾ ਦਿੱਤੀਆਂ ਨੇ ਤੇ ਚੇਅਰਮੈਨ ਸਾਹਿਬ ਨੇ ਪਟਿਆਲੇ ਪ੍ਰੈਸ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੈਂ ਸ਼ੀਰ ਹਾਰਨ ਕੰਸੀ ਕਰ ਰਹੇ ਹਾਂ ਬਕਾਇਦਾ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਕਿ ਤੁਸੀਂ ਠੀਕ ਥਾਂ ਦੀ ਸਿਸਟਮ ਨੂੰ ਕਰਦੋ ਕਰੋ ਨਹੀਂ ਤਾਂ ਆਪਾਂ ਛੇ ਤਰੀਕ ਤੋਂ ਕਰਨੇ ਤੇ ਜਾ ਰਹੇ ਹਾਂ ਧਰਨੇ ਦਾ ਮੰਗ ਪੱਤਰ ਲੈਣ ਦੇ ਬਾਵਜੂਦ ਵੀ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਨੇ ਬਿਆਨ ਦਿੱਤਾ ਕਿ ਮੈਂ 6000 ਪੋਸਟਾਂ ਕੱਢ ਰਿਹਾ ਹਾਂ ਮਿਲਕ ਫੈਟ ਦੇ ਵਿੱਚ ਸਾਡੀ ਸਰਕਾਰ ਕੱਟ ਰਹੀ ਆ ਲੋੜ ਵਾਸਤੇ ਤੇ ਸਾਡਾ ਜਿਹੜਾ 5800 ਸਬਕੜਾ ਉਹ ਕਿੱਥੇ ਜਾਊਗਾ ਜੇ 6000 ਬੰਦਾ ਆ ਜੂਗਾ ਅਸੀਂ ਉਹਨਾਂ ਨੂੰ ਕਿਹਾ ਕਿ ਸਾਡਾ ਜਿਹੜਾ 5000 ਬੰਦਾ ਵਾ ਉਹਨਾਂ ਨੂੰ ਐਡਜਸਟ ਕਰੋ ਤੇ ਮੁਲਕੀ ਰਹਿਦੀਆਂ ਸਾਮੀਆਂ ਦੇ ਉੱਤੇ ਤੁਸੀਂ ਆਪਣੀਆਂ ਜਿਹੜੀਆਂ ਪੋਸਟਾਂ ਕੱਢ ਲਓ ਪਰ ਮੈਨੇਜਮੈਂਟ ਵੱਲੋਂ ਜੂਨੀ ਸਰਕਾਰੀ ਸਰਦੇ ਤੋਂ ਕਿ ਉਹਨਾਂ ਦੀ ਕੋਈ ਲੈਂਗੁਏਜ ਆ ਕਿ ਇਹ ਸਾਡੇ ਬੰਦੇ ਨਹੀਂ ਆ ਤੇ ਅੱਜ ਮੈਨੇਜਮੈਂਟ ਵੀ ਜੋਣਾ ਛੋਣਾ ਤੇ ਚੱਲਣ ਡਿਆ ਕੰਮ ਸਾਨੂੰ ਵੀ ਅੰਦਰੋਂ ਫੋਨ ਆ ਰਹੇ ਆ ਕਿ ਥੋੜੇ ਜੇ ਬੰਦੇ ਦੇ ਦਿਓ ਪਰ ਤੁਸੀਂ ਦੇਖ ਸਕਦੇ ਜੇ ਗੱਡੀਆਂ ਵੀ ਖਲੋਤੀਆਂ ਨੇ ਤੇ ਬੰਦੇ ਵੀ ਸਾੜੇ ਆ ਬੈਠੇ ਜੇ ਆਪਾਂ ਆਊਟਸੋਰਸ ਬੰਦਾ ਸਾਡਾ ਕੋਈ ਵੀ ਅੰਦਰ ਜਾ ਕੇ ਕੰਮ ਨਹੀਂ ਚਲਾ ਰਿਹਾ ਇਹ ਬੰਦੇ ਲੜਦੇ ਸੰਘਰਸ਼ ਵਾਲੇ ਨੇ ਇਹਨਾਂ ਨੇ ਜੋ ਵੀ ਅੱਜ ਤੱਕ ਖਰੀਦਿਆ ਵਾ ਜੋ ਵੀ ਲਿਆਵਾ ਇਹ ਸੰਘਰਸ਼ ਕਰਕੇ ਹੀ ਲਿਆਵਾ ਜੇ ਮੈਂ ਹੋਰ ਵੀ ਬੇਨਤੀ ਕਰ ਰਿਹਾ ਹਾਂ ਵਾ ਜੋ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਇੱਕ ਬਿਆਨ ਜਾਰੀ ਕੀਤਾ ਹੈਗਾ ਕਿ ਮੈਂ ਆਊਟਸੋਰਸ ਦਾ ਹੱਲ ਕਰ ਦਿੱਤਾ ਗਿਆ ਵਾ ਆਊਟਸੋਰਸ ਤੇ ਮੈਂ ਕੋਈ ਬੰਦਾ ਨਹੀਂ ਰਹਿਣ ਦਵਾਂਗਾ ਇਹਨਾਂ ਨੂੰ ਮੈਂ ਸਿੱਧਾ ਹੀ ਵਿਭਾਗਾਂ ਦੇ ਥਰੂ ਰੱਖਾਂਗਾ ਪਰ ਉਹ ਗੱਲ ਨੂੰ ਅੱਜ ਸਰਕਾਰ ਬਣੀ ਨੂੰ 4 ਸਾਲ ਹੋ ਗਏ ਆ ਪਰ ਮੁੱਖ ਮੰਤਰੀ ਦੇ ਸਿਰ ਤੋਂ ਵੀ ਜੁਗਨੀ ਸਰਚ ਰਹੀ ਪੰਜਾਬ ਸਰਕਾਰ ਦੀ ਇਹ 24 ਸਾਲਾਂ ਦੇ ਵਿੱਚ ਆਊਰ ਸੋਰਸ ਵਰਕਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕਰ ਸਕੀ ਤੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਪਿਛਲੇ ਦਿਨਾਂ ਦੌਰਾਨ ਵੀ ਮੀਡੀਆ ਦੇ ਥਰੂ ਵੀ ਸਭ ਨੂੰ ਪਤਾ ਹੀ ਆ ਕਿ ਪੰਜਾਬ ਸਰਕਾਰ ਦੇ ਖਿਲਾਫ ਮੁੱਖ ਮੰਤਰੀ ਦਾ ਕੋਠੀ ਦਾ ਘਰਾਓ ਤੋਂ ਗਰੂਰ ਵਿਖੇ ਵੀ ਬਾੜੀ ਕੀਤੀ ਦੇ ਨਾਲ ਕੀਤਾ ਗਿਆ ਸੀ ਪਰ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਟਾਈਮ ਦੇ ਦਿੱਤਾ ਗਿਆ ਪਰ ਮੈਂ ਆ ਜੀ ਦੱਸਣਾ ਚਾਹੁੰਦਾ ਹਾਂ ਮੁੱਖ ਮੰਤਰੀ ਪੰਜਾਬ ਵੱਲੋਂ ਦੁਬਾਰਾ ਮੀਟਿੰਗ ਨਹੀਂ ਹੋਵਗਰੀ ਜਿਹੜੀ ਮੀਟਿੰਗ ਦਿੱਤੀ ਹੈ ਉਹ ਕਰਨੀ ਨਹੀਂ ਆਗੀ ਮੀਟਿੰਗ ਤੋਂ ਹਰ ਮੀਟਿੰਗ ਤੋਂ ਪੈਂਦਾ ਵਾ ਮੁੱਖ ਮੰਤਰੀ ਪੰਜਾਬ ਨਾ ਹੀ ਉਹਨੇ ਕੋਈ ਹੋਰ ਸੋਲ ਮਸਲੇ ਹਾਂ ਕਿ ਕਿਹੜੀ ਵਾਲੀ ਸਿਸਟਮ ਨੂੰ ਖਤਮ ਕਰਨਾ ਵਾ ਵੱਡੇ ਵੱਡੇ ਦਾਅਵੇ ਕਰੀ ਜਾਂਦਾ ਕਿ ਮੈਂ ਆ ਕਰਤਾ ਮੈਂ ਉਹ ਕਰਤਾ ਕੀਤਾ ਉਹਨੇ ਅਜੇ ਤੱਕ ਕੁਛ ਨਹੀਂ ਜੀ ਪਿੱਛੇ ਜੀ ਵੀ ਉਹਨੇ ਕਿਹਾ ਮੈਂ محکمہ ਪੱਕਾ ਕਰਤਾ ਲੈ ਉਹ ਕਰਤਾ ਕੀਤਾ ਉਹਨੇ ਕੋਈ ਨਹੀਂ ਜੇ ਪੱਕਾ ਜੇ ਪੱਕੇ ਕੀਤੇ ਤੇ ਅਜਾ ੱਜਾ ੱੱੱਕੀ ਨਹੀਂ ਗਾਣੇ بارش ਦਾ ਦੇਣਾ ਵੀ ਕਣੀ ਦੇ ਵਿੱਚ ਵੀ ਬੰਦੇ ਸਾਡੇ ਆ ਬਾਹਰ ਬਿਠੇ ਨੇ ਸੰਘਰਸ਼ ਵਾਲੇ ਬੰਦੇ ਨੇ ਸੰਘਰਸ਼ ਦੇ ਲੋਕ ਨੇ ਇਹਨਾਂ ਸੰਘਰਸ਼ ਵਾਲੇ ਰਾਤ ਨੂੰ ਤੁਹਾਡਾ ਧੰਨਵਾਦ ਅੱਜ ਰੇਕਾ ਮਿਲਕ ਪਲਾਂਟ ਇਹੜੇ ਠੇਕਾ ਮਜ਼ਦੂਰ ਨੇ ਜਿਹੜੇ ਪੰਜਾਬ ਦੇ ਵਿੱਚ ੁਲੰਘਣਾਂ ਦੇ ਧਰਮ ਦੇ ਰਹੇ ਆ ਔਰ ਧਰਮੇ ਕਿਉਂ ਦੇ ਰਹੇ ਆ ਕਿਉਂਕਿ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਔਰ ਜੋ ਮੈਨੇਜਮੈਂਟ ਆ ਉਹ ਇਹਨਾਂ ਨਾਲ ਜਿਹੜਾ ਵਾ ਬੜਾ ਠੱਗਾ ਕਰ ਰਹੀ ਆ ਔਰ ਪੰਜਾਬ ਆਸਾਨ ਮਜ਼ਦੂਰੀ ਯੂਨੀਅਨ ਜਾਂ ਹੋਰ ਜਿਹੜੇ ਸਾਡੀਆਂ ਯੂਨੀਅਨ ਨੇ ਕਵੰਦੀ ਸਪੋਰਟ ਵਾਸਤੇ ਆਏ ਨੇ ਔਰ ਸਰਕਾਰ ਕੋਲ ਇਹ ਮੰਗ ਕਰਦੇ ਆ ਕਿ ਜਿਹਨਾਂ ਦੇ ਹੱਕੀ ਮੰਗਾ ਨੇ ਜੋ ਜਾਇਰ ਮੰਗਾਂ ਨੇ ਪਿਛਲੇ 15 ਸਾਲ ਤੋਂ ਇਹ ਲਗਭਗ ਇਹਨਾਂ ਪਲਾਂਟਾਂ ਦੇ ਕੰਮ ਕਰ ਰਹੇ ਨੇ ਔਰ ਇਹਨਾਂ ਪਲਾਂਟਾਂ ਨੂੰ ਅਸਲ ਤੋਂ ਖਸਤੇ ਲੈ ਕੇ ਆਏ ਤਾਂ ਕੀ ਦੇ ਵੇਲੇ ਲੈ ਕੇ ਆਏ ਨੇ ਉਹਦੇ ਬਾਦਲੇ ਜਿਹੜਾ ਮੈਨੇਜਮੈਂਟ ਆ ਆਪਦੇ ਬੰਦੀ ਦੇ ਮੁਤਾਬਕ ਉਹਦਾ ਜਿਹੜਾ ਉਹ ਨਾ ਹੱਦ ਮਾਰਈਆ ਔਰ ਮੁਲਾਜ਼ਮਾਂ ਦਾ ਧਿਆਨ ਨਹੀਂ ਲੱਗਦਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ ਉਹਨਾਂ ਨੂੰ ਸਹੀ ਤਨਖਾਹਾਂ ਨਹੀਂ ਮਿਲ ਰਹੀਆਂ ਪਹਿਲੀ ਗੱਲ ਤੇ ਭਵਾਨ ਸਰਕਾਰ ਨੇ 2022 ਚ ਆਉਂਨੇ ਗੱਲ ਕਹੀ ਸੀ ਕਿ ਜਿੰਨੇ ਠੇਕਾ ਪਲਾਜ਼ਮ ਨੇ ਉਹ ਸਾਰੇ ਪੱਕੇ ਕਰਤੇ ਜਾਣਗੇ। ਔਰ ਇਵਨ ਸਾਡੀਆਂ ਮੀਟੀਆਂ ਦੇ ਜਿਦੋਂ ਸੀ ਬਿਜਲੀ ਬੋਰਡ ਦਾ ਨਾ ਹੋਰ ਮਹਿਕਮਾ ਦਾ ਤਕਰਮੀਤਾ ਸੀਗਾ ਉਹਦਾ ਕਹਿਣਾ ਸੀ ਇਹ ਠੇਕਾ ਸਿਸਟਮ ਖਤਮ ਕਰਕੇ ਆਪਾਂ ਪਤੀ ਪੱਤੀ ਕਰਾਂਗੇ। ਕਨ 4 ਸਾਲ ਹੋਣ ਜਾ ਰਹੇ ਆ ਸਰਕਾਰ ਵਾਸਤੇ ਇੱਕ ਸਾਲ ਰਹਿ ਗਿਆ ਵਾ। ਪਹਿਲੀ ਗੱਲ ਸਰਕਾਰ ਆਪਣੀ ਕ्रेडਿਬਿਲਟੀ ਗਵਾ ਚੁੱਕੀ ਆ ਪਰ ਫਿਰ ਵੀ ਕਿਤੇ ਨਾ ਕਿਤੇ ਜੇ ਸਰਕਾਰ ਦੇ ਥੋੜੀ ਫੋਤੀ ਇਨਸਾਨੀਤ ਹੈ ਆਪਣੇ ਪੰਜਾਬ ਦੇ ਲੋਕਾਂ ਦੇ ਵਾਸਤੇ ਉਹ ਕੁਝ ਕੰਮ ਕਰਨਾ ਚਾਹੁੰਦੀ ਆ। ਅੱਜ ਇਹ ਮੌਕਾ ਹੈ ਇੱਕ ਸਾਲ ਦਾ ਜੋ ਮਦਦ ਲੋਕਾਂ ਦੀ ਹੈਗੀਆਂ ਨੇ ਕਿਸੇ ਮਹਿਕਮੇ ਦੇ ਖਾਸ ਕਰਕੇ ਇਸ ਕੱਪ ਜਿਹੜਾ ਅਜੇ ਤੱਕ ਮਦਦ ਰਿਹਾ ਆਪਣੀ ਮੈਨੇਜਮੈਂਟ ਕੋਲੋਂ ਅਸੀਂ ਚਾਹੁੰਦੇ ਆ ਕਿ ਪੂਰਾ ਕੀਤਾ ਜਾਵੇ ਅਗਰ ਸਰਕਾਰ ਪੂਰਾ ਨਹੀਂ ਕਰਦੀ ਜਿੰਨਾ ਜਿਹੜਾ ਸੰਕਸ਼ ਕਰਨਗੇ ਸਾਡੀ ਸਪੋਰਟ ਜਿਹੜੀ ਆ ਇਹਨਾਂ ਨੂੰ ਬੇਸ਼ੱਕ ਨਾਲ ਨੂੰ ਜਿਸ ਦਿਨ ਸਾਨੂੰ ਬੁਲਾਉਣਗੇ ਸਾਡਾ ਡੈਕਟਰ ਆ ਜਾਂ ਅਸੀਂ ਆਪ ਜਿਹੜਾ ਹੋਏ ਇੱਥੇ ਹਾਜ਼ਰੀ ਜੂਰ ਭਰਾਂਗੇ ਸੋ ਦੁਬਾਰਾ ਫਿਰ ਪ੍ਰਮਾਣ ਸਰਕਾਰ ਨੂੰ ਬੇਨਤੀ ਆ ਕਿ ਇਹ ਮੰਗਾਂ ਦੀਆਂ ਮੰਗੀਆਂ ਜਾਣ ਜਿਹੜੀ ਉਹ ਮਹਿਕਮਾ ਵਿੱਚ ਭਗਵਾਨ ਦੇ ਕੋਲ ਜਾਏ ਜਿਹੜਾ ਸਿਲਸਿਲਾ ਵਾਲਾ ਸੋ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਹੈ ਕਿ ਪੈਕੀ ਦੀ ਲੋੜਾ ਸਿਰਫ ਤਾਂ ਉਹਨਾਂ ਨੇ ਆਰਡਰ ਕਰਨਾ ਵੀ ਆ ਜਿਹੜੀਆਂ ਮੰਗਾਂ ਦੇ ਬੰਨੀਆਂ ਜਾਣ ਤਾਂ ਕਿ ਇਹ ਵੀ ਲੋਕ ਕੰਮ ਦੇ ਹੋਣ ਅੱਜ ਦੇਖੋ ਅੱਜ ਪ੍ਰੋਡਕਸ਼ਨ ਜਿਹੜੀ ਆ ਜ਼ੀਰੋ ਹੋ ਗਈ ਆ ਇਹ ਤਾਂ ਉਹ ਜਿਹੜਾ ਸਮਾਂ ਬਦਲ ਗਿਆ ਇਸ ਤਰ੍ਹਾਂ ਸਾਰੇ ਪੰਜਾਬ ਦੇ ਨਾਲ ਪਟਨਾ ਟੋਨਾ ਖਤਮ ਹੋ ਜਾਂਦਾ ਇਹ ਵੀ ਇੱਕ ਜਿਹੜਾ ਅਕੀ ਦੀ ਗੱਲ ਆ ਇੱਕ ਕਾਰਪੋਰੇਟ ਜਿਹੜੇ ਪ੍ਰਾਣ ਨੇ ਉਹ ਚੱਲ ਰਹੇ ਨੇ ਉਹ ਆਪਣਾ ਸਰਕਾਰੀ ਪ੍ਰਾਣ ਜਿਹੜਾ ਬੰਦ ਪਿਆ ਵਾ ਇਹ ਵੀ ਸਰਕਾਰ ਅੱਜ ਸਾਡੇ ਇਹ ਪ੍ਰਣ ਪਹਿਰ ਕਰਕੇ ਪ੍ਰਾਇਮ ਤਨਗਣਾਵਾਂ ਦਾ ਮੈਂ ਮੱਟਰਦਾਰ ਮੇਰਾ ਨਾਮ ਹੈ ਜੀ ਦੂਜੀ ਗੱਲਾਂ ਸਿਰਫ ਸਰਦਾਰ ਸਾਡਾ ਜਿਹੜਾ ਅੱਜ ਦਾ ਪਵੰਡਾ ਹੀ ਹੋਏ ਸੀ ਵੀ ਇਸ ਦੇਸ਼ ਦੇ ਵਿੱਚ ਜਿਹੜਾ ਵੇਰਕਾ ਕੈਟਰਿੰਗ ਫੀਡ ਆ ਉਹਦਾ ਮਿਲਕਟ ਆ ਪੂਰੇ ਪੰਜਾਬ ਦੀ ਭੰਨੇ ਲੱਗ ਰਹੇ ਲਗਾ ਰਹੇ ਆ ਬੰਦੇ ਤੇ ਉਹਦੇ ਚ ਸਾਡਾ ਮੇਨ ਮੁੱਦਾ ਇਹ ਵੀ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਠੇਕੇਦਾਰ ਤੋਂ ਬਾਹਰ ਕਰ ਦਿਓ ਤੇ ਮੈਕਮਾ ਤਨਖਾਹ ਦੇ ਚਲੋ ਜਿੰਨਾ ਉਹਦਾ ਇੱਥੇ ਬੰਦੇ ਮਿਹਨਤ ਕਰਦੇ ਆ ਸਾਰੇ ਹਾਂ ਬੱਚਾ ਜੀ ਹੁਣ ਵੀ ਰਾਤ ਦਿਨੇ ਇੱਕ ਕਰਦੇ ਆ ਸੋ ਉਹਨਾਂ ਦੀ ਮੁਰਾਦ ਸੁਖ ਹੋ ਜੇ ਤੇ ਉਹ ਸਾਡਾ ਮੇਨ ਮੁੱਦਾ ਇਹੋ ਹੀ ਵੀ ਠੇਕੇਦਾਰ ਜਿਹੜਾ ਵਾ ਉਹ ਫਰੈਜਾ ਦਾ ਮਤਲਬ ਬਾਹਰ ਹੋ ਜਾਣਾ ਚਾਹੀਦਾ ਵਾ ਤੇ ਦੂਜਾ ਜਿੱਦਾਂ ਮਤਲਬ ਕੋਈ 10 ਸਾਲ ਤੋਂ ਕੰਮ ਕਰ ਰਿਹਾ ਹੋਵੇ ਜਾਂ ਜਾਂ ਕਿੱਥਾਂ ਜਾਂ 6 ਸਾਲ ਤੋਂ ਜਾਂ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜਾਂ ਕਿੱਦਾਂ ਵੀ ਆ ਉਹਨੂੰ ਪੱਕਾ ਕੀਤਾ ਜਾਏ ਤੇ ਸਾਡਾ ਮੇਨ ਮੁੱਦਾ ਇਹੀ ਇਹਦੇ 'ਚ ਮਾਲੀ ਤੇ ਸਪੋਰਟੀ ਵਾਲੇ ਤੇ ਆਪਣਾ ਡਰਾਈਵਰ ਸਾਹਿਬਾਨ ਇਹਨਾਂ ਨੂੰ ਤੁਸੀਂ ਸਾਡੇ ਨਾਲ ਸ਼ਾਮਲ ਕੀਤਾ ਜਾਏ ਤੇ ਜੋ ਬਸੜੀਆਂ ਸਾਨੂੰ ਮਿਲਣੀਆਂ ਵਾ ਉਹ ਇਹਨਾਂ ਨੂੰ ਦਿੱਤੀਆਂ ਜਾਣ ਸੋ ਇੰਨਾ ਹੀ ਕਹਿਣਾ ਚਾਹੁੰਦਾ ਕਿੰਨਾ ਚਿਰ ਰਹੇਗਾ ਸਾਡਾ ਹਾਂ ਜੀ ਉਹ ਧਰਨਾ ਕਿਹਨੇ ਤਾਂ ਦਾ ਧਰਨਾ ਅੱਜ 6 ਦਿਨਾਂ ਅੱਜ 6 7 8 ਜੇ ਸਾਡੀ ਮੰਗ ਮੰਨ ਲੈਂਦੇ ਆਂ ਤੇ ਅਸੀਂ ਅੱਜ ਹੀ ਕਲੋਜ਼ ਕਰ ਦਾਂਗੇ ਜੇ ਨਹੀਂ ਮੰਨਦੇ ਜੇ ਆਹ ਦਸ ਦਿਨ ਵੀ ਲਾਉਣੇ ਪੈਂਦੇ ਆਂ ਦਸ ਦਿਨ ਇੱਥੇ ਲਾਵਾਂਗੇ ਵਾਰ ਤੋਂ ਵਾਰ ਜੇ ਇੱਥੇ ਬੰਦਿਆਂ ਨੂੰ ਨਾਲ ਜੋੜ ਕੇ ਇੱਥੇ ਲਿਆਵਾਂਗੇ ਤਗੜਾ ਸ਼ੂਕਰ ਸ਼ਗੜਾ ਦੇ ਤਗੜਾ ਹੁਣ ਪਤਾ ਲੱਗਦੀ ਮੁੱਖ ਮੰਤਰੀ ਪੰਜਾਬ ਨੇ ਇੱਕੋ ਮੀਟਿੰਗ ਲਈ ਹੈ ਸਿਰਫ ਜਲੰਧਰ ਉਹ ਦੁਬਾਰਾ ਕੋਈ ਮੀਟਿੰਗ ਨਹੀਂ ਕੀਤੀ ਬਿਲਕੁਲ ਕੰਮ ਛੱਡਿਆ ਬਿਲਕੁਲ ਕੰਮ ਛੱਡਿਆ ਅੰਦਰ ਲੱਗ ਬਿਲਕੁਲ ਛੱਡਿਆ ਮੰਦਰਾ ਟ੍ਰੈਮਰਾ ਬਾਹਰ ਆਇਆ ਸੇ ਇੰਨੀ ਜਿਹੜੇ ਪੱਕਾ ਮੁਲਾਜ਼ਮ ਆ ਉਹ ਅੰਦਰ ਹੋ ਰਹੇ ਉਹ ਗੱਲ ਵੱਖਰੀ ਹੈ ਬਾਕੀ ਜਿਹੜੇ ਆਊਟਸੋਰਸਡ ਮੁਲਾਜ਼ਮ ਆ ਸਾਰੇ ਸਾਰੇ ਬਾਹਰ ਨੇ ਜਿੰਨਾ ਚਿਰ ਕੋਈ ਅੰਦਰ ਨਹੀਂ ਹੋ ਧੰਨਵਾਦ ਜੀ ਬਹੁਤ